ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ, ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਹਰ ਰੋਜ਼ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤਾ ਹੈ ਜੀ 1403 ਫਾਈਲ ਨੰਬਰ, ਜ਼ਿਲ੍ਹਾ ਕੈਥਲ, ਹਰਿਆਣਾ। ਰਿਸ਼ਤਾ ਹੈ ਜੀ ਕੁੜੀ ਦਾ ਲਾਹੌਰੀਆ ਫੈਮਿਲੀ ਤੋਂ। ਡੇਟ ਆਫ ਬਰਥ 27/2/1996, ਹਾਈਟ 5 ਫੁੱਟ 4 ਇੰਚ ਹੈ। ਕੁੜੀ ਦੀ ਕਾਸਟ ਹੈ ਜੱਟ ਸਿੱਖ ਜੀ। Study BSc computer science, MSc applied physics ਨਾਲ ਕਰੀ ਹੋਈ ਹੈ। 2022 ਵਿੱਚ ਬੀਐਡ ਦੀ ਪੜ੍ਹਾਈ ਕੀਤੀ ਸੀ। ਉਸ ਤੋਂ ਬਾਅਦ ਪੀਐਸ ਟੈਟ ਅਤੇ ਸੀਟੈਟ ਸਾਫ ਦੋਨੇ ਪੇਪਰ ਕਲੀਅਰ ਨੇ ਜੀ। ਆਈਲੈਟਸ ਵਿੱਚੋਂ 6.5 ਬੈਂਡ ਆਏ ਹੋਏ ਨੇ। ਹੁਣ ਮਾਸਟਰ ਕੈਡਰ ਦੇ ਸੰਬੰਧ ਵਿੱਚ ਆਨਲਾਈਨ ਕੋਚਿੰਗ ਕਲਾਸਾਂ ਲੈ ਰਹੀ ਹੈ। ਇੱਕ ਛੋਟਾ ਭਰਾ ਅਮਰੀਕਾ ਵਿੱਚ ਹੈ ਜੀ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ। ਮੁੰਡਾ ਆਸਟ੍ਰੇਲੀਆ, ਕੈਨੇਡਾ, USA ਦਾ ਪੀਆਰ ਹੋਵੇ। ਪਹਿਲ USA boy ਨੂੰ ਆ। ਜ਼ਮੀਨ ਨਾਲ 10 ਕਿੱਲੇ ਤੱਕ ਵਧੀਆ ਆਉਂਦੀ ਹੋਵੇ। ਰਿਸ਼ਤਾ ਬਹੁਤ ਹੀ ਵਧੀਆ ਪਰਿਵਾਰ ਤੋਂ ਆ ਕੁੜੀ ਦਾ। ਮੁੰਡੇ ਦੀ ਕਾਸਟ ਸਿਰਫ ਜੱਟ ਸਿੱਖ ਹੋਵੇ ਜੀ। ਮੁੰਡੇ ਦੀ ਫੈਮਿਲੀ ਮਾਝੇ ਵਾਲੇ ਦੀ ਹੋਵੇ ਜੀ, ਰਫੂਜੀ ਜੱਟ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਗਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਇਸ ਰਿਸ਼ਤੇ ਦੀ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ ਜੀ 1413 ਫਾਈਲ ਨੰਬਰ, ਜ਼ਿਲ੍ਹਾ ਅੰਮ੍ਰਿਤਸਰ, ਮਹਿਤਾ ਚੌਂਕ, ਤਹਿਸੀਲ ਬਾਬਾ ਬਕਾਲਾ। ਕੁੜੀ ਦੀ ਕਾਸਟ ਹੈ ਮਜਬੀ ਸਿੱਖ। ਡੇਟ ਆਫ ਬਰਥ 25/9/1996, height 5 foot 5 inch, study education MBA, HR finance। ਕੁੜੀ ਦਿੱਲੀ ਸਿਟੀ ਵਿੱਚ ਜੌਬ ਕਰਦੀ ਹੈਗੀ। Occupation working as HR, Gurgaon। Father Sahib army job ਤੋਂ ਰਿਟਾਇਰ ਨੇ, ਮਦਰ ਹਾਊਸ ਵਾਈਫ ਨੇ। ਸਿਬਲਿੰਗ ਟੂ ਬ੍ਰਦਰ ਹੈ, ਇੱਕ ਬ੍ਰਦਰ ਵਰਕਿੰਗ ਇਨ ਦਿੱਲੀ, ਇੱਕ ਬ੍ਰਦਰ ਵਰਕਿੰਗ ਇਨ ਚੰਡੀਗੜ੍ਹ। ਕੁੜੀ ਵਧੀਆ ਸੋਹਣੀ ਸੁਨੱਖੀ ਹੈ ਜੀ। ਮੁੰਡਾ ਚਾਹੀਦਾ ਹੈਗਾ ਸਰਕਾਰੀ ਜੌਬ ਵਾਲਾ। ਵਿਆਹ ਵਧੀਆ ਕਰਨਗੇ ਕੁੜੀ ਵਾਲੇ। ਵਧੀਆ ਗੱਲ ਹੈ ਜੇਕਰ ਮੁੰਡਾ ਫੋਰਨ ਦਾ ਪੀਆਰ ਹੋਵੇ ਤਾਂ। ਬਾਕੀ ਵੈਸ਼ਨੂ ਲੜਕਾ ਹੋਵੇ ਜੀ, ਵੈਸ਼ਨੂ ਫੈਮਿਲੀ, ਨਸ਼ੇ ਪੱਤੇ ਤੋਂ ਰਹਿਤ ਹੋਵੇ ਮੁੰਡਾ। ਜਿਸ ਪਰਿਵਾਰ ਨੂੰ 1413 ਫਾਈਲ ਨੰਬਰ ਰਿਸ਼ਤਾ ਪਸੰਦ ਆਉਂਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ ਜੀ। ਅਗਲਾ ਰਿਸ਼ਤਾ ਆਇਆ ਜੀ 1414 ਫਾਈਲ ਨੰਬਰ, ਜ਼ਿਲ੍ਹਾ ਬਠਿੰਡਾ ਹੈ ਜੀ, ਏਰੀਆ ਰਾਮਪੁਰਾ ਫੂਲ। ਮੁੰਡੇ ਦੀ ਕਾਸਟ ਹੈ ਜੱਟ ਸਿੱਖ।
ਆਸਟ੍ਰੇਲੀਆ ਤੋਂ ਰਿਸ਼ਤਾ ਹੈਗਾ ਜੀ ਜੱਟ ਸਿੱਖ ਪਰਿਵਾਰ ਦਾ। ਡੇਟ ਆਫ ਬਰਥ ਹੈ ਜੀ 25/5/1995, height 5 foot 7 inch, qualification BCom and carpenter diploma in Brisbane, sibling two sister, one married in Australia foreign, one married in Australia from 11 years, another sister in Australia from 8 years, unmarried. Father died in 2022, was on government job and mother living in Brisbane, Australia. Job working as carpenter in Brisbane, Australia, plus ਜ਼ਮੀਨ 3 ਕਿੱਲੇ ਹੈ ਜੀ ਮੁੰਡੇ ਕੋਲ। ਮੁੰਡਾ ਗੁਰਸਿੱਖ ਹੈ, ਅੰਮ੍ਰਿਤ ਛਕਿਆ ਹੋਇਆ ਹੈਗਾ। ਡਬਲ ਸਟੋਰੀ ਕੋਠੀ ਪਾਈ ਹੋਈ ਹੈ, ਵਧੀਆ ਸੋਹਣਾ ਘਰ ਪਾਇਆ ਹੋਇਆ ਜੀ। ਰਿਕੁਆਇਰਮੈਂਟ ਕੁੜੀ ਆਸਟ੍ਰੇਲੀਆ ਤੋਂ ਹੋਵੇ ਜੀ ਜਾਂ ਫਿਰ ਨਰਸਿੰਗ ਵਾਲੀ ਕੁੜੀ ਇੰਡੀਆ ਤੋਂ ਹੋਵੇ। ਨੀਅਰ ਵਾਲੇ ਹੀ ਕੰਟੈਕਟ ਕਰਨ ਜੀ। ਰਾਮਪੁਰਾ ਫੂਲ, ਭੁੱਚੋ ਮੰਡੀ, ਬਠਿੰਡਾ ਐਂਡ ਨਥਾਣਾ। ਮੁੰਡਾ ਵਧੀਆ ਸੋਹਣਾ ਸੁਨੱਖਾ ਜੀ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ, ਫੈਮਿਲੀ ਵੈਸ਼ਨੂ ਹੈ ਜੀ। ਬਹੁਤ ਵਧੀਆ ਜੱਟ ਸਿੱਖ ਪਰਿਵਾਰ ਲੜਕੇ ਦਾ ਇਹ ਰਿਸ਼ਤਾ ਹੈਗਾ ਜੀ ਆਸਟ੍ਰੇਲੀਆ ਦਾ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈਗਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਆਇਆ ਜੀ ਮੋਗੇ ਤੋਂ, ਜੱਟ ਸਿੱਖ ਲੜਕੇ ਦਾ ਰਿਸ਼ਤਾ ਹੈਗਾ, ਆਸਟ੍ਰੇਲੀਆ ਪੀਆਰ, ਜ਼ਿਲ੍ਹਾ ਮੋਗਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਸੰਧੂ। Date of birth 1995, height 5 foot 8 inch, study plus 2 non medical ਨਾਲ, 4 ਸਾਲ ਦੀ ਸਟੱਡੀ ਬਾਕੀ ਆਸਟ੍ਰੇਲੀਆ ਜਾ ਕੇ ਕਰੀ ਸੀ। ਮੁੰਡਾ ਆਸਟ੍ਰੇਲੀਆ ਦਾ ਪੀਆਰ ਹੈ। ਮੁੰਡੇ ਦੇ ਫਾਦਰ ਸਾਹਿਬ ਗਵਰਨਮੈਂਟ ਜੌਬ ਕਰਦੇ ਨੇ, ਪੁਲਿਸ 'ਚ ਇੰਸਪੈਕਟਰ ਦੀ ਜੌਬ ਤੇ ਹੈ। ਘਰ-ਬਾਰ ਵਧੀਆ ਬਣਿਆ ਹੋਇਆ। ਦੋ ਅਲੱਗ-ਅਲੱਗ ਹੋਮ ਨੇ। ਜ਼ਮੀਨ 2.5 ਕਿੱਲੇ ਹੈ ਦੋ ਭਰਾਵਾਂ ਕੋਲ, ਇੱਕ ਕਿੱਲੇ ਵਿੱਚ ਕੋਠੀ ਪਾਈ ਹੋਈ ਹੈ। ਮੁੰਡਾ ਵਧੀਆ ਸੋਹਣਾ ਗਾ, ਕੁੜੀ ਵਧੀਆ ਸੋਹਣੀ ਹੋਵੇ, ਸਟੱਡੀ ਵਧੀਆ ਕਰੀ ਹੋਵੇ ਜੀ। ਵਧੀਆ ਗੱਲ ਹੈ ਜੇਕਰ ਕੁੜੀ ਆਸਟ੍ਰੇਲੀਆ ਦੀ ਪੀਆਰ ਹੋਵੇ। ਕੁੜੀ ਸਿਆਣੀ ਤੇ ਸਮਝਦਾਰ ਹੋਵੇ, ਚਾਹੇ ਇੰਡੀਆ ਤੋਂ ਹੋਵੇ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੈ, ਫੈਮਿਲੀ ਵੈਸ਼ਨੂ ਹੈ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਪਸੰਦ ਆਉਂਦਾ, ਮੋਗੇ ਤੋਂ ਜੱਟ ਸਿੱਖ ਆਸਟ੍ਰੇਲੀਆ ਪੀਆਰ ਲੜਕੇ ਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ ਜੀ। ਅਗਲਾ ਰਿਸ਼ਤਾ ਆਇਆ ਜੀ ਫਾਜ਼ਿਲਕਾ ਤੋਂ, ਜੱਟ ਸਿੱਖ, USA PR, California ਤੋਂ ਲੜਕੇ ਦਾ ਰਿਸ਼ਤਾ ਹੈਗਾ ਜੀ, ਜ਼ਿਲ੍ਹਾ ਫਾਜ਼ਿਲਕਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਗਿੱਲ। ਡੇਟ ਆਫ ਬਰਥ 6/3/1991 the born, height 5 foot 9 inch, qualification plus 2 non medical ਨਾਲ ਕਰੀ ਹੈ। Graduated in BSc agriculture, also have diploma in electrical, Communication engineering, 1 year of experience as a tutor in IELTS institute, business administration management, father agriculture land, mother housewife ਨੇ, ਬ੍ਰਦਰ ਵਨ ਅਨਮੈਰਿਡ ਛੋਟਾ, ਜ਼ਮੀਨ 16 ਕਿੱਲੇ ਆ ਦੋ ਭਰਾਵਾਂ ਕੋਲ, property in city around 5 crore, from Abohar ਚ ਰਿਹਾਇਸ਼ ਪਰਿਵਾਰ ਦੀ ਹੈ, now lives in Sunnyvale, California, USA। ਕੁੜੀ ਦਾ ਰਿਸ਼ਤਾ ਚਾਹੀਦਾ ਜੀ, ਕੁੜੀ USA ਦੀ ਸਿਟੀਜ਼ਨ ਹੋਵੇ, ਨਾਲ ਪੜ੍ਹਾਈ ਵਧੀਆ ਕਰੀ ਹੋਵੇ, ਵਧੀਆ ਪਰਿਵਾਰ ਤੋਂ ਰਿਸ਼ਤਾ ਹੋਵੇ, ਮੁੰਡਾ ਵਧੀਆ ਸਿੱਖ ਸਰਦਾਰ ਸੋਹਣਾ ਗਾ, ਨਸ਼ੇ ਪੱਤੇ ਤੋਂ ਰਹਿਤ ਆ ਮੁੰਡਾ। ਮੁੰਡੇ ਲਈ ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਵੈਲ ਐਜੂਕੇਟਡ ਹੋਵੇ ਜੀ। ਡਿਮਾਂਡ ਕੋਈ ਨਹੀਂ ਇਸ ਪਰਿਵਾਰ ਦੀ, ਬਾਕੀ ਪਰਿਵਾਰ ਮਿਲਦਾ ਜੁਲਦਾ ਹੋਵੇ। ਜਿਸ ਪਰਿਵਾਰ ਨਾਲ ਇਹ USA PR ਮੁੰਡੇ ਦਾ ਰਿਸ਼ਤਾ ਪਸੰਦ ਆਉਂਦਾ ਫਾਜ਼ਿਲਕਾ ਤੋਂ ਜੱਟ ਸਿੱਖ ਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਇਹ ਰਿਸ਼ਤੇ ਦੀ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ ਜੀ ਜ਼ਿਲ੍ਹਾ ਗੁਰਦਾਸਪੁਰ ਤੋਂ ਆ, ਜੱਟ ਸਿੱਖ ਲੜਕੀ ਦਾ ਰਿਸ਼ਤਾ, ਕੈਨੇਡਾ ਵਰਕ ਪਰਮਿਟ ਤੇ ਹੈ ਜੀ। ਏਰੀਆ ਧਾਰੀਵਾਲ, ਕਾਸਟ ਜੱਟ ਸਿੱਖ ਹੈ ਜੀ, ਗੋਤ ਬਲੱਕਣ, ਡੇਟ ਆਫ ਬਰਥ 8/10/1997 the born, height 5 foot 7 inch, study plus 2 ਕਰਕੇ ਬੀਕਾਮ ਦੀ ਪੜ੍ਹਾਈ ਕਰੀ ਹੋਈ ਹੈ। ਹੁਣ ਕੁੜੀ ਕੈਨੇਡਾ 'ਚ ਵਰਕ ਪਰਮਿਟ ਤੇ ਹੈ, 3 ਸਾਲ ਹੋ ਗਏ ਗਈ ਨੂੰ। ਫਾਦਰ ਸਾਹਿਬ ਪੁਲਿਸ 'ਚ ਥਾਣੇਦਾਰ ਨੇ, ਮਾਤਾ ਜੀ ਹਾਊਸ ਵਾਈਫ ਆ। ਭਰਾ ਕੁੜੀ ਦਾ ਅਨਮੈਰਿਡ ਆ, ਭਰਾ ਨੂੰ ਜ਼ਮੀਨ 5 ਕਿੱਲੇ ਆਉਂਦੀ ਹੈ। ਮੁੰਡੇ ਦਾ ਜ਼ਿਲ੍ਹਾ ਸਿਰਫ ਗੁਰਦਾਸਪੁਰ, ਬਟਾਲਾ, ਕਲਾਨੂਰ ਵਾਲੇ। ਮੁੰਡਾ ਕੈਨੇਡਾ ਅਮਰੀਕਾ ਦਾ ਪੀਆਰ ਹੋਵੇ, ਪਰਿਵਾਰ ਵੈਸ਼ਨੂ ਹੋਵੇ, ਕੁੜੀ ਵਧੀਆ ਸੋਹਣੀ ਹੈ ਜੀ, ਮੁੰਡਾ ਸੋਹਣਾ ਹੋਵੇ, ਘਰ-ਬਾਰ ਵਧੀਆ ਬਣਿਆ ਹੋਵੇ ਮੁੰਡੇ ਦਾ। ਕੁੜੀ ਦੀ ਫੈਮਿਲੀ ਦਾ ਅੰਮ੍ਰਿਤ ਛਕਿਆ ਹੋਵੇ ਜੀ, ਕੁੜੀ ਦਾ ਨਹੀਂ। ਕੁੜੀ ਦੀ ਫੈਮਿਲੀ ਦਾ ਅੰਮ੍ਰਿਤ ਛਕਿਆ ਹੋਇਆ ਜੀ, ਕੁੜੀ ਦਾ ਨਹੀਂ ਛਕਿਆ। ਮੁੰਡੇ ਨੇ ਸਟੱਡੀ ਵਧੀਆ ਕਰੀ ਹੋਵੇ, ਪਰਿਵਾਰ ਵੈਸ਼ਨੂ ਹੋਵੇ, ਮੁੰਡਾ ਆਪ ਨਸ਼ੇ ਪੱਤੇ ਤੋਂ ਦੂਰ ਹੋਵੇ ਬਿਲਕੁਲ। ਜਿਸ ਪਰਿਵਾਰ ਨਾਲ ਇਹ ਗੁਰਦਾਸਪੁਰ ਜ਼ਿਲ੍ਹੇ ਤੋਂ ਜੱਟ ਸਿੱਖ ਲੜਕੀ ਦਾ ਰਿਸ਼ਤਾ ਵਰਕ ਪਰਮਿਟ ਪਸੰਦ ਆਉਂਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨਾ ਜੀ। ਅਗਲਾ ਰਿਸ਼ਤਾ ਆਇਆ ਜੀ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਕੁੜੀ ਦਾ ਰਿਸ਼ਤਾ ਹੈਗਾ ਜੀ ਯੂਰਪ ਕੰਟਰੀ ਦਾ, ਯੂਰਪ ਕੰਟਰੀ ਦੀ ਸਿਟੀਜ਼ਨ ਆ ਲੜਕੀ, ਜੱਟ ਸਿੱਖ ਪਰਿਵਾਰ ਤੋਂ ਰਿਸ਼ਤਾ ਹੈਗਾ। ਕਾਸਟ ਜੱਟ ਸਿੱਖ ਹੈ ਜੀ, ਗੋਤ ਧਾਂਦਲੀ, ਡੇਟ ਆਫ ਬਰਥ 10/11/1999 the born ਆ, ਹਾਈਟ 5 ਫੁੱਟ 5 ਇੰਚ, ਸਟੱਡੀ BSc nursing ਦੀ ਕਰੀ ਹੋਈ ਹੈ। ਲੜਕੀ ਇਸ ਟਾਈਮ ਆਸਟਰੀਆ ਯੂਰਪ ਕੰਟਰੀ ਵਿੱਚ ਰਹਿ ਰਹੀ ਹੈ। ਪਰਿਵਾਰ 'ਚ ਮਾਤਾ ਪਿਤਾ ਤੇ ਦੋ ਭਰਾ ਨੇ, ਦੋ ਸਿਸਟਰ ਨੇ, ਇੱਕ ਭੈਣ ਤੇ ਭਰਾ ਮੈਰਿਡ ਹੈ। ਪਰਿਵਾਰ ਸਾਰਾ ਸਿਟੀਜ਼ਨ ਹੈ ਜੀ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਯੂਰਪ ਕੰਟਰੀ ਦਾ ਪੀਆਰ ਹੋਵੇ, ਜ਼ਮੀਨ 5 ਤੋਂ 7 ਕਿੱਲੇ ਤੱਕ ਹੋਵੇ, ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਕੁੜੀ ਵਧੀਆ ਸੋਹਣੀ ਸੁਨੱਖੀ ਹੈ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਪਸੰਦ ਆਉਂਦਾ, ਫਤਿਹਗੜ੍ਹ ਸਾਹਿਬ ਤੋਂ ਲੜਕੀ ਦਾ ਰਿਸ਼ਤਾ ਕਹਿ ਕੇ ਇਹ ਰਿਸ਼ਤਾ ਤੁਸੀਂ ਲੈ ਸਕਦੇ ਹੋ।
ਅਗਲਾ ਰਿਸ਼ਤਾ ਆਇਆ ਜੀ, ਜੱਟ ਸਿੱਖ ਕੈਨੇਡਾ ਪੀਆਰ ਲੜਕੀ ਦਾ ਰਿਸ਼ਤਾ ਹੈਗਾ। ਜ਼ਿਲ੍ਹਾ ਮਾਨਸਾ ਤੋਂ ਆ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਮਾਨ। ਡੇਟ ਆਫ ਬਰਥ 17/1/1999 the born. Height 5 foot 5 inch. Study plus 2 ਕਰਕੇ ਕਾਮਰਸ ਵਿੱਚ ਕੈਨੇਡਾ ਵਿੱਚ ਬਿਜ਼ਨਸ ਦਾ ਡਿਪਲੋਮਾ ਕੀਤਾ ਹੈਗਾ। ਕੈਨੇਡਾ ਵਿੱਚ 6 ਸਾਲ ਹੋ ਗਏ ਗਿਆਂ ਨੂੰ। ਕੁੜੀ ਕੈਨੇਡਾ ਵਿੱਚ ਪੀਆਰ, ਕੈਨੇਡਾ ਵਿੱਚ ਗੈਸ ਸਟੇਸ਼ਨ ਵਿੱਚ ਮੇਨ ਸੁਪਰਵਾਈਜ਼ਰ ਆ। ਮੰਥਲੀ ਸੈਲਰੀ 3 ਲੱਖ ਰੁਪਏ ਲੈ ਰਹੀ ਹੈ। ਇਸ ਪਰਿਵਾਰ ਨੂੰ ਲੜਕੇ ਦਾ ਰਿਸ਼ਤਾ ਚਾਹੀਦਾ, ਲੜਕਾ ਸੋਹਣਾ ਸੁਨੱਖਾ ਹੋਵੇ, ਕੈਨੇਡਾ ਵਿੱਚ ਪੀਆਰ ਜੀ, ਜਾਂ ਫਿਰ ਆਪਣਾ ਬਿਜ਼ਨਸ ਹੋਵੇ। ਜ਼ਮੀਨ ਮੁੰਡੇ ਨੂੰ 15 ਤੋਂ 20 ਕਿੱਲੇ ਤੱਕ ਆਉਂਦੀ ਹੋਵੇ। ਜਿਸ ਲੜਕੇ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੋਵੇ, ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ ਜੀ। ਤੁਸੀਂ ਇਸ ਲੜਕੀ ਦਾ ਬਾਇਓਡਾਟਾ ਤੇ ਪਿਕ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ ਹੈ ਜੀ, ਜ਼ਿਲ੍ਹਾ ਮਾਨਸਾ ਤੋਂ ਆ। ਜੱਟ ਸਿੱਖ ਕੈਨੇਡਾ ਵਰਕ ਪਰਮਿਟ ਕੁੜੀ ਦਾ ਰਿਸ਼ਤਾ ਹੈਗਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਸਿੱਧੂ। Date of birth 1 February 1995, height 5 foot 7 inch, study BSc non medical, 2 ਸਾਲ ਦਾ ਡਿਪਲੋਮਾ ਬਿਜ਼ਨਸ ਦਾ, management Canada, work permit Canada. Family ਚ ਫਾਦਰ ਹੈ ਜੀ ਫਾਰਮਰ ਨੇ, ਮਦਰ ਹਾਊਸਵਾਈਫ, ਵਨ ਬ੍ਰਦਰ ਹੈ। ਪ੍ਰਾਪਰਟੀ 35 ਕਿੱਲੇ ਹੈ ਜੀ, ਹਾਊਸ ਇਨ ਜਟਾਣਾ ਕਲਾਂ, ਮਾਨਸਾ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ ਜੀ, ਨਾਲ ਜ਼ਮੀਨ 15 ਤੋਂ 20 ਕਿੱਲੇ ਤੱਕ ਹੋਵੇ। ਘਰ-ਬਾਰ ਵਧੀਆ ਮੁੰਡੇ ਦਾ ਬਣਿਆ ਹੋਵੇ। ਮੁੰਡਾ ਚਾਹੇ ਕੈਨੇਡਾ ਦਾ ਪੀਆਰ ਹੋਵੇ ਜਾਂ ਫਿਰ ਵਰਕ ਪਰਮਿਟ ਤੇ। ਜੇਕਰ ਮੁੰਡਾ ਪੰਜਾਬ ਤੋਂ ਹੈ ਤਾਂ ਮੁੰਡੇ ਨੂੰ ਜ਼ਮੀਨ 20 ਕਿੱਲੇ ਤੋਂ ਘੱਟ ਨਾ ਆਉਂਦੀ ਹੋਵੇ। ਇਹ ਪਰਿਵਾਰ ਇੰਡੀਆ ਤੋਂ ਵੀ ਮੁੰਡੇ ਦਾ ਰਿਸ਼ਤਾ ਲੈ ਲੈਣਗੇ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੋਵੇ ਜੀ। ਫੈਮਿਲੀ ਵੈਸ਼ਨੂੰ ਹੋਵੇ। ਕੁੜੀ ਦਾ ਪਰਿਵਾਰ ਬਹੁਤ ਵਧੀਆ ਗਾ, ਬਹੁਤ ਹੀ ਵਧੀਆ ਚੰਗੇ ਘਰੋਂ ਕੁੜੀ ਦਾ ਰਿਸ਼ਤਾ ਹੈਗਾ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤੇ ਮੈਚ ਕਰਦੇ ਆ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ ਜੀ। ਜੇਕਰ ਕਿਸੇ ਨਾਲ ਫੋਨ ਤੇ ਗੱਲ ਨਹੀਂ ਹੋ ਰਹੀ ਜੀ, ਉਹ ਸਾਨੂੰ ਸਾਡੇ ਇਹ WhatsApp number ਤੇ ਰਿਸ਼ਤੇ ਬਾਰੇ ਰਿਕਾਰਡਿੰਗ ਕਰਕੇ ਭੇਜ ਸਕਦੇ ਹੋ। ਜ਼ਿਲ੍ਹਾ ਦੱਸ ਕੇ ਤੁਸੀਂ ਇਹ ਰਿਸ਼ਤਾ ਲੈ ਸਕਦੇ ਹੋ ਜੀ। ਬਾਕੀ WhatsApp number ਤੇ ਤੁਸੀਂ ਬੇਟਾ ਜਾਂ ਬੇਟੀ ਦਾ ਬਾਇਓਡਾਟਾ ਭੇਜ ਕੇ ਸਾਡੇ ਤੋਂ ਰਿਸ਼ਤੇ ਦੀ ਜਾਣਕਾਰੀ ਵੀ ਲੈ ਸਕਦੇ ਹੋ। ਸਾਡੇ ਚੈਨਲ ਦੇ ਜ਼ਰੀਏ ਐਡ ਪਵਾਉਣ ਲਈ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਹੋਰ ਰਿਸ਼ਤੇ ਦੀ ਵਧੇਰੇ ਜਾਣਕਾਰੀ ਲੈਣ ਲਈ ਸਾਨੂੰ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰੋ ਜੀ। ਧੰਨਵਾਦ ਜੀ।